ਅੰਮ੍ਰਿਤਸਰ ਦੀ ਆਨ ਤੇ ਸ਼ਾਨ ਐਮਪੀ ਸਾਹਿਬ ਸਾਡੇ ਵਿੱਚ ਆ ਚੁੱਕੇ ਨੇ। ਪਰਮਜੀਤ ਸਿੰਘ ਪੰਮਾ ਜੀ ਦੇ ਗ੍ਰਹਿ ਵਿਖੇ ਆਏ ਨੇ।
ਠੀਕ ਹੈ।
ਉਹਦੇ ਚ
ਸਰਦਾਰ ਗੁਰਜੀਤ ਸਿੰਘ ਔਜਲਾ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ।
ਕਾਂਗਰਸ ਪਾਰਟੀ ਵਾਸਤੇ ਦਿਨ ਰਾਤ ਇੱਕ ਕਰੀਏ, ਪਰ ਸਾਡਾ ਪਹਿਲਾ ਫਰਜ਼ ਸੀ ਵੀ ਆਪਣੇ ਕੈਂਡੀਡੇਟ ਨੂੰ ਮੋਹਤਬਰ ਬੰਦਿਆਂ ਨਾਲ ਮਿਲਾਉਣ ਦਾ, ਤਾਂ ਕਿ ਆਪਦੇ ਆਪਦੇ
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਤੇ ਕੀ ਕਰਨੇ?
ਕਿ ਪਰਮਜੀਤ ਸਿੰਘ ਪੰਮਾ ਸਾਡੇ ਬੜੇ ਜੁਝਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲਰ ਦੀ ਇਲੈਕਸ਼ਨ ਲਈ ਸੀ, ਇਹਨਾਂ ਦਾ ਮੈਂ ਮਤਲਬ ਬਤੌਰ ਮੈਂਬਰ ਪਾਰਲੀਮੈਂਟ ਧਰਨੇ ਤੋਂ ਉੱਠ ਕੇ ਇਹਨਾਂ ਕੋਲ ਆਉਂਦਾ ਹੁੰਦਾ ਸੀ। ਸੋ ਜਦੋਂ ਟਿਕਟ ਮਿਲੀ, ਇਹਨਾਂ ਨੇ ਕਿਹਾ, "ਵੀਰ ਜੀ, ਮੈਂ ਮਦਦ ਕਰਨੀ ਆ, ਮੇਰੇ ਤੇ ਤੁਹਾਡਾ ਅਹਿਸਾਨ ਆ ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਤਲਬ ਲੋਕਾਂ ਨੂੰ ਨਾਲ ਜੋੜੂੰਗਾ ਔਰ ਤੁਸੀਂ ਆਓ।" ਤੇ ਸੋ ਮੈਂ ਅੱਜ ਇਹਨਾਂ ਦੇ ਘਰ ਚਾਹ ਦਾ ਕੱਪ ਪੀਣਾ ਸੀ, ਇਹਨਾਂ ਨੂੰ ਮੈਂ ਕਿਹਾ ਚਲੋ, ਇਹਨਾਂ ਕਿਹਾ ਸੱਜਣ ਮਿੱਤਰ ਬੁਲਾਉਣੇ, ਮੈਂ ਕਿਹਾ ਬੁਲਾ ਲਓ।
ਔਜਲਾ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲਿਆ ਜੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਦਾ?
ਚਾਹ ਦਾ ਕੱਪ ਪੀਣਾ। ਇਹ ਤੇ ਮੇਰੇ ਵੀਰ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਹੀ ਰਿਣੀ ਰਹੂੰਗਾ, ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਔਰ ਬੜੀ ਮੁਹੱਬਤ ਹੈ। ਲੋਕ ਬੜੇ ਸ਼ੌਂਕ ਦੇ ਨਾਲ ਹਰ ਪੱਖ ਦੇ ਉੱਤੋਂ ਮੈਨੂੰ ਮਤਲਬ ਹੁੰਗਾਰਾ ਦੇ ਰਹੇ ਨੇ ਔਰ ਉਹਨਾਂ ਦਾ ਮਨ ਵੀ ਹੈ ਕਿ ਜਿਹੜੀ 1 ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ 'ਚ ਹੋਏਗਾ। ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ ਔਰ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੀ ਮੇਰੀ ਚੌਪੱਖੀ ਕੰਮ ਕਰਨ ਦੀ, ਚੌਪੱਖੀ ਵਿਕਾਸ ਦੀ ਗੱਲ ਹੈ, ਉਹਦੇ ਤੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ।
ਔਜਲਾ ਸਾਹਿਬ, ਆਪ ਮੁਕਾਬਲਾ ਕਿਸ ਨਾਲ ਮੰਨਦੇ ਜੀ ਚਾਰਾਂ ਪਾਰਟੀਆਂ ਵਿੱਚੋਂ ਆਪਣਾ?
ਦੇਖੋ, ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖਣੀ ਹੁੰਦੀ ਆ, ਹਰ ਪਾਰਟੀ ਦਾ ਇੱਕ ਤਰੀਕਾਕਾਰ ਹੈ। ਪਰ ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਹਾਲਾਤ ਇਦਾਂ ਦੇ ਕਿ ਜਿੱਦਾਂ ਹੁਣ ਬੀਜੇਪੀ ਦੀ ਗੱਲ ਕਰ ਲਓ, ਉਹਦੇ ਕੈਂਡੀਡੇਟ ਦੀ 35-40 ਸਾਲ ਬਾਅਦ ਕਿਤੇ ਆਏ ਨੇ, ਲੋਕਾਂ ਨੂੰ ਅਜੇ ਉਹਦਾ ਪਤਾ ਵੀ ਨਹੀਂ ਵਿਚਾਰੇ ਦਾ। ਉਹਨੂੰ ਤੇ ਉੱਥੇ ਰੈਲੀਆਂ ਕਰਾਉਂਦੇ ਰਹੇ ਮੋਦੀ ਦੀ ਅਮਰੀਕਾ 'ਚ, ਤੇ ਉਹਦੇ ਇਨਾਮ 'ਚ ਉਹਨੂੰ ਟਿਕਟ ਮਿਲ ਗਈ, ਉਹ ਟਿਕਟ ਲੈ ਕੇ ਇੱਥੇ ਉਤਰ ਆਏ ਨੇ। ਉਹਨਾਂ ਨੂੰ ਸ਼ਾਇਦ ਇਹ ਹੈ ਵੀ ਸ਼ਾਇਦ ਲੋਕੀ ਇਦਾਂ ਹੀ ਵੋਟਾਂ ਪਾ ਦਿੰਦੇ ਆ। ਵੋਟਾਂ ਲੈਣਾ, ਰਾਜਨੀਤੀ ਕਰਨਾ ਬਹੁਤ ਸੇਵਾ ਭਾਵ ਔਰ ਬੜਾ ਲੰਬਾ ਸਫ਼ਰ ਤੁਹਾਨੂੰ ਕਰਨਾ ਪੈਂਦਾ, ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ। ਇਸੇ ਤਰ੍ਹਾਂ ਹੀ ਜੇ ਆਮ ਆਦਮੀ ਪਾਰਟੀ ਦੇ ਹੈ, ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ, ਇੱਥੇ ਗੁਆਂਢ ਤੁਹਾਡੇ ਰਹੇ ਆ ਤੇ ਕਦੀ ਉਹਨਾਂ ਨੇ ਇੱਥੇ ਦੇ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ, ਕਿਤੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ? ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ, ਖਾਸ ਕਰ ਮੈਂ ਅੰਮ੍ਰਿਤਸਰ ਦੀ ਗੱਲ ਇਸ ਕਰਕੇ ਕਰ ਰਿਹਾ, ਮੇਅਰ ਦੀ ਔਰ ਕੌਂਸਲਰ ਦੀ ਇਲੈਕਸ਼ਨ ਪਿਛਲੇ 2 ਸਾਲਾਂ ਤੋਂ ਪੈਂਡਿੰਗ ਹੈ। ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ, ਸੜਕਾਂ ਟੁੱਟੀਆਂ ਨੇ, ਸੀਵਰੇਜ ਬੰਦ ਨੇ, ਲਾਈਟਾਂ ਬੰਦ ਨੇ।
ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ, ਨਾ ਬਲਾਕ ਸੰਮਤੀ ਦੀਆਂ, ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰਨ ਲੱਗ ਪਈ, ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਹੈਨੀ ਤੇ ਕੱਲ੍ਹ ਵੀ ਹੈਨੀ। ਕਰਜ਼ਾ ਚੁੱਕ ਕੇ ਚਲਾ ਰਹੇ ਨੇ, ਹਜ਼ਾਰਾਂ ਕਰੋੜ ਦੇ ਇਸ਼ਤਿਹਾਰ ਲਾਤੇ ਆ, ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ। ਅੱਜ ਮਹਿੰਗਾਈ ਜਿਹੜੀ ਉਹ ਚਰਮ ਸੀਮਾ ਤੇ, ਅੱਜ ਰੇਤਾ ਤੁਸੀਂ ਪੁੱਛੋ 7000 ਰੁਪਏ ਸੈਂਕੜਾ ਰੇਤਾ ਮਿਲਣ ਡਈ ਆ। ਆਮ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਕੰਮ ਕਰਨਾ ਜਿਹੜਾ ਉਹ ਮੁਹਾਲ ਹੋਇਆ ਪਿਆ, ਔਖਾ ਹੋਇਆ ਪਿਆ। ਸੋ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ। ਅਕਾਲੀ ਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਬੇਅਦਬੀ ਔਰ ਬਰਗਾੜੀ ਕਾਂਡ ਦਾ ਜਿਹੜਾ ਉਹਨਾਂ ਤੇ ਜਿਹੜਾ ਅਲੰਛਨ ਲੱਗਾ ਆ, ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ। ਉਹ ਲੋਕ ਉਹਨਾਂ ਦੇ ਨਾਲ ਬੜਾ ਵੱਡਾ, ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ। ਔਰ ਅਕਾਲੀ ਦਲ ਜਿਹੜਾ ਆ ਉਹ ਮਨਾਂ ਦੇ ਵਿੱਚ, ਪਿੰਡਾਂ ਦੇ ਵਿੱਚੋਂ ਹੀ ਨਹੀਂ, ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਮਾੜੇ ਹਾਲਾਤ ਨੇ। ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ ਔਰ ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮੌਕਾ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ, ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਰਿੰਦਰ ਸੰਧੂ ਜੀ ਦਾ ਧੰਨਵਾਦ ਕਰਦਾ ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ, ਜਿਨ੍ਹਾਂ ਨੇ ਅਸੀਂ ਸਾਰਿਆਂ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਿਵਾਜਿਆ, ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਸਪੋਰਟ ਕੀਤੀ, ਇੱਥੇ ਆ ਕੇ ਸਾਡੇ ਲਈ ਘਰ ਘਰ ਕੰਪੇਨ ਕੀਤੀ ਤੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ, ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕਰੀ ਕਰਾਂਗੇ, ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ ਤੇ ਅੰਮ੍ਰਿਤਸਰ ਸਾਹਿਬ ਦੇ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ।